ਪੰਜਾਬ ਦੀਆਂ ਮੰਡੀਆਂ ਦੇ ਵਿੱਚ ਇਸ ਵਾਰ ਝੋਨੇ ਦੀ ਆਮਦ ਪਿਛਲੇ ਸਾਲ ਨਾਲੋਂ ਘੱਟ ਨਜ਼ਰ ਆ ਰਹੀ ਹੈ। ਦਰਅਸਲ ਪਿਛਲੀ ਵਾਰ ਪੰਜਾਬ ਦੀਆਂ ਮੰਡੀਆਂ ਦੇ ਵਿੱਚ 24 ਨਵੰਬਰ ਤੱਕ ਕੁੱਲ 183,04,500 ਮੀਟ੍ਰਿਕ ਟਨ ਦੇ ਕਰੀਬ ਪਰਮਲ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਖਰੀਦੀ ਜਾ ਚੁੱਕੀ ਸੀ, ਜਦਕਿ ਇਸ ਵਾਰ ਅਜੇ ਤੱਕ 167,86,700 ਮੀਟ੍ਰਿਕ ਟਨ ਦੇ ਕਰੀਬ ਹੀ ਝੋਨੇ ਦੀ ਫਸਲ ਖਰੀਦੀ ਗਈ ਹੈ, ਜੋ ਪਿਛਲੀ ਵਾਰ ਨਾਲੋਂ 15,17,700 ਮੀਟ੍ਰਿਕ ਟਨ ਦੇ ਕਰੀਬ ਘੱਟ ਹੈ। ਜਦਕਿ ਹੁਣ ਇੱਕ ਦਿਨ ਦੀ ਆਮਦ ਕਰੀਬ 88,000 ਟਨ ਹੀ ਰਹਿ ਗਈ ਹੈ ਤੇ ਝੋਨੇ ਦੇ ਸੀਜ਼ਨ 'ਚ ਕੁਝ ਦਿਨ ਹੀ ਬਾਕੀ ਹਨ। ਗੌਰਤਲਬ ਹੈ ਕਿ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬੀਤੇ ਕੁਝ ਦਿਨਾਂ ਤੱਕ ਪਰਮਲ ਝੋਨੇ ਦੀ ਕੁੱਲ ਆਮਦ 170,15,574.6 ਮੀਟ੍ਰਿਕ ਟਨ ਹੋ ਚੁੱਕੀ ਹੈ। ਇਸ ਦਰਮਿਆਨ ਮੰਡੀਆਂ ਦੇ ਵਿੱਚੋਂ ਝੋਨੇ ਦੀ ਚੁਕਾਈ ਵੀ ਕਾਫੀ ਤੇਜ਼ ਹੋ ਗਈ ਹੈ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੇ ਵਿੱਚ ਬੀਤੇ ਦਿਨਾਂ ਤੱਕ 100% ਵਿਕੇ ਝੋਨੇ ਦੀ ਚੁਕਾਈ ਹੋ ਚੁੱਕੀ ਹੈ। ਗੌਰਤਲਬ ਹੈ ਕਿ ਖੰਨਾ ਮੰਡੀ ਦੇ ਵਿੱਚ ਇਸ ਵਾਰ ਝੋਨੇ ਦੀ ਆਮਦ ਪਿਛਲੀ ਵਾਰ ਨਾਲੋਂ ਘੱਟ ਹੈ। ਪਿਛਲੀ ਵਾਰ ਪੂਰੇ ਸੀਜ਼ਨ ਦੇ ਵਿੱਚ 20,64,000 ਕੁਇੰਟਲ ਦੇ ਕਰੀਬ ਝੋਨੇ ਦੀ ਆਮਦ ਹੋਈ ਸੀ। ਜਾਣਕਾਰੀ ਅਨੁਸਾਰ ਪੰਜਾਬ ਦੇ ਖੁਰਾਕ ਤੇ ਸਪਲਾਈ ਵਿਭਾਗ ਨੇ ਕਿਸਾਨਾਂ ਦੇ ਫਸਲ ਦੀ ਅਦਾਇਗੀ ਦੇ ਲਈ ਬੀਤੇ ਦਿਨਾਂ ਤੱਕ 37,605.45 ਕਰੋੜ ਰੁਪਏ ਜਾਰੀ ਕਰ ਦਿੱਤੇ ਹਨ, ਜਦਕਿ ਕਿਸਾਨਾਂ ਦੇ ਖਾਤਿਆਂ ਦੇ ਵਿੱਚ 36,087.96 ਕਰੋੜ ਰੁਪਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਏ ਜਾ ਚੁੱਕੇ ਹਨ। ਦਰਅਸਲ ਪਿਛਲੀ ਵਾਰ ਪੰਜਾਬ ਦੀਆਂ ਮੰਡੀਆਂ ਦੇ ਵਿੱਚ 24 ਨਵੰਬਰ ਤੱਕ ਕੁੱਲ 183,04,500 ਮੀਟ੍ਰਿਕ ਟਨ ਦੇ ਕਰੀਬ ਪਰਮਲ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਖਰੀਦੀ ਜਾ ਚੁੱਕੀ ਸੀ, ਜਦਕਿ ਇਸ ਵਾਰ ਅਜੇ ਤੱਕ 167,86,700 ਮੀਟ੍ਰਿਕ ਟਨ ਦੇ ਕਰੀਬ ਹੀ ਝੋਨੇ ਦੀ ਫਸਲ ਖਰੀਦੀ ਗਈ ਹੈ, ਜੋ ਪਿਛਲੀ ਵਾਰ ਨਾਲੋਂ 15,17,700 ਮੀਟ੍ਰਿਕ ਟਨ ਦੇ ਕਰੀਬ ਘੱਟ ਹੈ। ਜਦਕਿ ਹੁਣ ਇੱਕ ਦਿਨ ਦੀ ਆਮਦ ਕਰੀਬ 88,000 ਟਨ ਹੀ ਰਹਿ ਗਈ ਹੈ ਤੇ ਝੋਨੇ ਦੇ ਸੀਜ਼ਨ 'ਚ ਕੁਝ ਦਿਨ ਹੀ ਬਾਕੀ ਹਨ। ਗੌਰਤਲਬ ਹੈ ਕਿ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬੀਤੇ ਕੁਝ ਦਿਨਾਂ ਤੱਕ ਪਰਮਲ ਝੋਨੇ ਦੀ ਕੁੱਲ ਆਮਦ 170,15,574.6 ਮੀਟ੍ਰਿਕ ਟਨ ਹੋ ਚੁੱਕੀ ਹੈ। ਇਸ ਦਰਮਿਆਨ ਮੰਡੀਆਂ ਦੇ ਵਿੱਚੋਂ ਝੋਨੇ ਦੀ ਚੁਕਾਈ ਵੀ ਕਾਫੀ ਤੇਜ਼ ਹੋ ਗਈ ਹੈ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੇ ਵਿੱਚ ਬੀਤੇ ਦਿਨਾਂ ਤੱਕ 100% ਵਿਕੇ ਝੋਨੇ ਦੀ ਚੁਕਾਈ ਹੋ ਚੁੱਕੀ ਹੈ। ਗੌਰਤਲਬ ਹੈ ਕਿ ਖੰਨਾ ਮੰਡੀ ਦੇ ਵਿੱਚ ਇਸ ਵਾਰ ਝੋਨੇ ਦੀ ਆਮਦ ਪਿਛਲੀ ਵਾਰ ਨਾਲੋਂ ਘੱਟ ਹੈ। ਪਿਛਲੀ ਵਾਰ ਪੂਰੇ ਸੀਜ਼ਨ ਦੇ ਵਿੱਚ 20,64,000 ਕੁਇੰਟਲ ਦੇ ਕਰੀਬ ਝੋਨੇ ਦੀ ਆਮਦ ਹੋਈ ਸੀ। ਜਾਣਕਾਰੀ ਅਨੁਸਾਰ ਪੰਜਾਬ ਦੇ ਖੁਰਾਕ ਤੇ ਸਪਲਾਈ ਵਿਭਾਗ ਨੇ ਕਿਸਾਨਾਂ ਦੇ ਫਸਲ ਦੀ ਅਦਾਇਗੀ ਦੇ ਲਈ ਬੀਤੇ ਦਿਨਾਂ ਤੱਕ 37,605.45 ਕਰੋੜ ਰੁਪਏ ਜਾਰੀ ਕਰ ਦਿੱਤੇ ਹਨ, ਜਦਕਿ ਕਿਸਾਨਾਂ ਦੇ ਖਾਤਿਆਂ ਦੇ ਵਿੱਚ 36,087.96 ਕਰੋੜ ਰੁਪਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਏ ਜਾ ਚੁੱਕੇ ਹਨ।